ਲੈ ਵੀ ਅੱਜ ਆਪਣਾ ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਦੋ ਹਜ਼ਾਰ ਬਾਈ ਉੱਨੀ ਮਾਡਲ ਆ, ਸੱਤ ਲੱਖ ਪੈਂਤੀ ਹਜ਼ਾਰ ਰੁਪਿਆ ਬਾਈ ਵਰਗੇ ਨੇ ਡਿਮਾਂਡ ਰੱਖੀ ਹੋਈ ਆ, ਪੰਜਾਬ ਨੰਬਰ ਆ ਬਾਈ। ਤੇ ਬਾਕੀ ਜਿਹੜੀ ਡਿਟੇਲ ਆ, ਹਰਦੀਪ ਬਾਈ ਦਿਓ ਬਾਈ ਟਰੈਕਟਰ ਦੀ ਡਿਟੇਲ।
ਵੀਰੇ, ਟਰੈਕਟਰ ਮਾਡਲ ਦੋ ਹਜ਼ਾਰ ਉੱਨੀ ਹੈ।
ਠੀਕ ਆ।
ਪੰਜਾਬ ਨੰਬਰ, ਆਪਣੇ ਗਿੱਦੜਬਾਹਾ ਦਾ ਲੋਕਲ ਆ।
ਜੀ।
ਚਾਰੇ ਟਾਇਰ ਵੀਰੇ ਨਾਲ ਦੇ, ਭਲਾ ਮਾਰਕਾ ਚੈੱਕ ਕਰਵਾ ਦਿਓ ਕੈਮਰਾ ਮਾਰ ਕੇ। ਮੂਹਰਲੇ ਟਾਇਰ ਵੀਰੇ ਹੈਗੇ ਪਚੱਤਰ ਪੈਸੇ, ਮਗਰਲੇ ਟਾਇਰ ਸੱਤਰ ਪੈਸੇ ਆ।
ਹੂੰ ਤੇ ਕਾਗਜ਼ ਕੂਗਜ਼ ਓਕੇ ਆ ਜੀ?
ਬਾਈ, ਕੈਸ਼ ਦਾ ਟਰੈਕਟਰ ਹੈ, ਕੋਈ ਲੋਨ ਨਹੀਂ।
ਠੀਕ ਆ।
ਸਾਰਾ ਵੀਰੇ ਪਚਵੰਜਾ ਐਚਪੀ ਵਾਲਾ ਟਰੈਕਟਰ ਹੈ, ਰਿਵਰਸ ਪੀਟੀਓ ਹੈ।
ਠੀਕ ਆ, ਡੰਡਾ ਫੱਟੀ ਸਾਰਾ ਕੁਝ ਮਿਲੂਗਾ ਨਾਲ।
ਜੈਕ ਜੁੱਕ ਡਬਲ ਡਿਸਟ੍ਰੀਬਿਊਟਰ ਸਾਰਾ ਕੁਝ। ਹਾਂ, ਸਾਰਾ ਡੰਡਾ ਫੱਟੀ ਬਾਈ ਨਾਲ ਹੈ।
ਕਨੋਪੀ ਵਗੈਰਾ ਲੱਗੀ ਹੋਈ ਆ।
ਡਬਲ ਡਿਸਟ੍ਰੀਬਿਊਟਰ ਹੈ ਬਾਈ ਜੀ, ਜੈਕ ਵਾਲੀ ਲਿਫਟ ਹੈ।
ਹਾਂ, ਲਓ ਜੀ, ਲੈ ਵੀ ਹੁਣ ਆਪਾਂ ਅਗਲੇ ਪਾਸੇ ਤੋਂ ਆਪਾਂ ਚੈੱਕ ਕਰਾ ਦਿੰਨੇ ਆ।
ਟੌਪ ਮਾਡਲ ਹੈ ਬਾਈ ਜੀ।
ਤੇ ਜਿਹੜੇ ਵੀ ਵੀਰ ਭਾਈ ਨੇ ਟਰੈਕਟਰ ਲੈਣਾ ਹੋਇਆ, ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਛੱਡ ਦਿਆਂਗੇ ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਲਓ ਜੀ, ਤੇ ਹਰਦੀਪ ਬਾਈ ਇਹਦੇ ਚੋਂ ਡਿਸਕਾਊਂਟ ਕਿੰਨਾ ਦੇ ਦੋਗੇ?
ਡਿਸਕਾਊਂਟ ਦੇ ਵੀਰੇ ਦੇ ਦਿਆਂਗੇ ਸੱਤ ਲੱਖ ਤੇ ਦਸ ਹਜ਼ਾਰ ਰੁਪਏ ਦਾ।
ਸੱਤ ਦਸ ਦਾ।
ਹਾਂਜੀ, ਬਾਕੀ ਮਾਣ ਤਾਨ ਹੋਰ ਵੀ ਕਰ ਦਿਆਂਗੇ ਆਇਆ ਦਾ।
ਠੀਕ ਆ, ਨਾ ਸੱਤ ਦਸ ਦਾ ਨਹੀਂ ਬਾਈ, ਪੂਰੇ ਸੱਤ ਦਾ।
ਹਾਂਜੀ, ਨਾ ਧੱਕਾ ਕਰੋ ਯਾਰ।
ਪੂਰੇ ਸੱਤ ਦਾ, ਪੂਰੇ ਸੱਤ ਦਾ ਬਾਈ ਲੈ ਜਿਓ।
ਚਲੋ ਕੋਈ ਨੀ, ਜਿਹੜਾ ਤੁਸੀਂ ਕਹਿ ਤਾ ਕੋਈ ਨੀ ਕਰ ਦਿਆਂਗੇ ਬਾਈ ਜੀ।
ਹਾਂ, ਸਪੈਸ਼ਲ ਐਡੀਸ਼ਨ ਆ, ਪੂਰੇ ਸੱਤ ਦਾ ਬਈ, ਪੈਂਤੀ ਹਜ਼ਾਰ ਰੁਪਿਆ ਵਿੱਚੋਂ ਉਡਾਤਾ ਬਾਈ ਨੇ। ਤੇ
ਕੋਈ ਆਵਾਜ਼ ਨਹੀਂ, ਕੋਈ ਬਲੋ ਨਹੀਂ ਬਾਈ ਜੀ, ਚਲਾ ਕੇ ਚੈੱਕ ਕਰ ਲਓ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਆਪਣੀ ਹੋਊਗੀ।
ਠੀਕ ਹੈ ਜੀ, ਲਓ ਜੀ।